ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਦੀਆਂ ਚਾਬੀਆਂ ਜਿਹੜੀਆਂ ਲੋਕਾਂ ਨੂੰ ਸੌਂਪਣ ਲਈ ਅਸੀਂ ਬੁਲਾਇਆ ਹੋਇਆ। ਮੇਰੇ ਸਾਰੇ ਕੈਬਨਿਟ ਦੇ ਸਾਥੀ, ਮੇਰੇ ਐਮਐਲਏ ਸਹਿਬਾਨ, ਮਾਝੇ ਦੀ ਧਰਤੀ ਤੇ ਮਾਲਵੇ ਦੀ ਧਰਤੀ ਇੱਥੇ ਮੈਚ ਹੋ ਜਾਂਦੀ ਹੈ, ਇੱਕੋ ਜਿਹਾ ਇੱਕੋ ਜਿਹਾ ਲੱਗਦਾ ਇੱਥੇ ਇਲਾਕਾ। ਬਿਆਸ ਦੇ ਪਰਲੇ ਪਾਸੇ ਮਾਲਵਾ ਸ਼ੁਰੂ ਹੋ ਜਾਂਦਾ ਹਰੀਕੇ ਤੋਂ ਬਾਅਦ। ਸਾਡੇ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਤੇ ਸਾਡੀ ਪਾਰਟੀ ਦਾ ਪੂਰੇ ਦੇਸ਼ ਦੇ ਵਿੱਚ ਸੰਗਠਨ ਦੇਖ ਰਹੇ ਨੇ। ਬੜਾ ਔਖਾ ਕੰਮ ਹੁੰਦਾ ਹੈ ਸੰਗਠਨ ਦੇਖਣਾ, ਬੜੀਆਂ ਲੜਾਈਆਂ ਪੜਾਈਆਂ, ਬੜੀਆਂ ਇੱਛਾਵਾਂ ਝੱਲਣੀਆਂ ਪੈਂਦੀਆਂ ਨੇ, ਰੋਸੇ ਗਿਲੇ ਝੱਲਣੇ ਪੈਂਦੇ, ਪਰ ਉਹ ਬੜੇ ਕਾਮਯਾਬ ਤਰੀਕੇ ਨਾਲ ਸਾਡੀ ਪਾਰਟੀ ਦੇ ਸੰਗਠਨ ਨੂੰ ਚਲਾ ਰਹੇ ਨੇ। ਡਾਕਟਰ ਸੰਦੀਪ ਪਾਠਕ, ਜਿਹੜੇ ਕਿ ਰਾਜ ਸਭਾ ਦੇ ਵਿੱਚ ਮੈਂਬਰ ਵੀ ਨੇ ਆਮ ਆਦਮੀ ਪਾਰਟੀ ਦੇ ਤੇ ਬੋਲਦੇ ਵੀ ਰਾਜ ਸਭਾ ਦੇ ਵਿੱਚ ਬਹੁਤ ਅੱਛਾ ਬੋਲਦੇ ਨੇ ਔਰ ਆਈਆਈਟੀ ਦੇ ਪ੍ਰੋਫੈਸਰ ਰਹੇ ਨੇ। ਬਹੁਤ ਵੱਡੀ ਗੱਲ ਹੁੰਦੀ ਆਈਆਈਟੀ 'ਚ ਐਡਮਿਸ਼ਨ ਮਿਲਣੀ, ਆਈਆਈਟੀ ਦਾ ਤਾਂ ਸਟੂਡੈਂਟ ਬਣਨਾ ਹੀ ਬਹੁਤ ਵੱਡੀ ਗੱਲ ਹੈ, ਉੱਥੇ ਪ੍ਰੋਫੈਸਰ ਰਹਿਣਾ ਉਹ ਤੋਂ ਵੀ ਬਹੁਤ ਜ਼ਿਆਦਾ ਵੱਡੀ ਗੱਲ ਹੈ। ਪਰ ਉਹ ਸਭ ਕੁਝ ਛੱਡ ਕੇ ਲੋਕਾਂ ਦੇ ਲੇਖੇ ਲੱਗੇ ਹੋਏ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਸਭ ਤੋਂ ਪਹਿਲੀ ਖੁਸ਼ੀ ਇਹ ਹੋਈ ਜਦੋਂ ਮੇਰੇ ਸਾਹਮਣੇ ਅੰਕੜਾ ਆਇਆ ਕਿ ਜੀ ਇਸ ਵਕਤ ਪੰਡਾਲ ਦੇ ਵਿੱਚ ਦੋ ਲੱਖ ਪਚਾਨਵੇਂ ਹਜ਼ਾਰ ਬੰਦਾ ਬੈਠਾ ਤੇ ਇੱਕ ਲੱਖ ਅਸੀਂ ਬਾਹਰ ਦੇਖ ਕੇ ਆਏ ਆ, ਜਿਹੜੇ ਆਈ ਜਾਂਦੇ ਆ, ਹਜੇ ਆਈ ਜਾਂਦੇ ਆ। ਅਸੀਂ ਤਾਂ ਇੱਧਰਲੀ ਸੜਕ ਤੋਂ ਆਏ ਆ, ਜਿਹੜੇ ਇੱਧਰੋਂ ਆਈ ਜਾਂਦੇ ਆ ਉਹ ਹੋਰ ਹੋਣਗੇ ਹਜੇ। ਤਿੰਨ ਲੱਖ ਦੇ ਕਰੀਬ ਬੰਦਾ ਇੱਥੇ ਬੈਠਾ, ਲੱਖ ਦੇ ਕਰੀਬ ਆ ਰਹੇ ਨੇ। ਉਹਨਾਂ ਉਹ ਕਈ ਹੋ ਸਕਦਾ ਜਦੋਂ ਤੱਕ ਸਾਡੀ ਸਪੀਚ ਹੋ ਜਾਏ ਉਦੋਂ ਤੱਕ ਪਹੁੰਚਣ ਵੀ ਨਾ। ਕੋਈ ਗੱਲ ਨਹੀਂ, ਗੱਲ ਭਾਸ਼ਣ ਸੁਣਨ ਦੀ ਨਹੀਂ ਹੈਗੀ, ਗੱਲ ਕਿਹੜੇ ਕੰਮ ਵਾਸਤੇ ਨਿਕਲੇ ਹੋ ਗੱਲ ਉਸ ਦੀ ਹੈ। ਗੱਲ ਪਹੇ ਦੀ ਨਹੀਂ, ਗੱਲ ਸਹੇ ਦੀ ਹੈ। ਗੱਲ ਕਿਹੜੇ ਕੰਮ ਵਾਸਤੇ ਨਿਕਲੇ ਹੋ। ਤੁਹਾਡਾ ਘਰੋਂ ਬਾਹਰ ਕਦਮ ਕੱਢਣਾ ਸਾਡੇ ਲਈ ਮੁਬਾਰਕ ਹੋ ਗਿਆ, ਸਾਡੇ ਸਿਰ ਮੱਥੇ ਹੋ ਗਿਆ। ਆਮ ਤੌਰ ਤੇ ਸਰਕਾਰਾਂ ਕੀ ਕਰਦੀਆਂ, ਅੱਜ ਵੀ ਕਰਦੀਆਂ, ਸਰਕਾਰੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਘਾਟੇ 'ਚ ਸ਼ੋਅ ਕਰਕੇ ਵੀ ਇਹਦਾ ਘਾਟੇ ਦਾ ਸੌਦਾ ਜੀ, ਪ੍ਰਾਈਵੇਟ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ। ਕਿਸੇ ਨੂੰ ਏਅਰਪੋਰਟ ਵੇਚਤੇ, ਕਿਸੇ ਨੂੰ ਰੇਲ ਵੇਚਤੀ, ਕਿਸੇ ਨੂੰ ਤੇਲ ਵੇਚਤਾ, ਕਿਸੇ ਨੂੰ ਬੰਦਰਗਾਹਾਂ ਵੇਚਤੀਆਂ, ਕਿਸੇ ਨੂੰ ਐਲ ਆਈ ਸੀ ਵੇਚਤੀ। ਘਾਟੇ 'ਚ ਹੈ ਜੀ, ਘਾਟੇ 'ਚ ਹੈ, ਸਰਕਾਰੀ ਹੈ ਜੀ, ਸਰਕਾਰ ਤੋਂ ਚੱਲਦਾ ਨਹੀਂ।
ਪਰ ਪੰਜਾਬੀ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ ਤੇ ਹਵਾ ਦੇ ਉਲਟ ਹਮੇਸ਼ਾ ਬਾਜ ਚੱਲਿਆ ਕਰਦੇ ਨੇ। ਜਿੰਨੀ ਹਵਾ ਉਹਨਾਂ ਦੇ ਉਲਟ ਚੱਲਦੀ ਹੈ, ਬਾਜ ਓਨੀ ਉੱਚੇ ਉੱਡਦੇ ਹੁੰਦੇ ਨੇ। ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ। ਸਾਡੇ ਗੁਰੂਆਂ ਤੋਂ ਰੀਤ ਚੱਲੀ ਆਈ ਹੈ। ਪੰਜਾਬ ਨੇ ਉਲਟਾ ਕੰਮ ਕਰਤਾ, ਇੱਕ ਘਾਟੇ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿ ਆਹ ਲਓ ਜੀ, ਆਪਣਾ ਹੋ ਗਿਆ। ਉਹਨੇ ਬਹੁਤ ਵੱਡੀ ਗੱਲ ਹੈ। ਜਾ ਕੇ ਆਇਆ ਥਰਮਲ ਪਲਾਂਟ 'ਚ, ਸੁੱਚ ਦੱਬ ਕੇ ਆਇਆ ਉਹਦਾ ਅੱਜ। ਬਿਜਲੀ ਸਸਤੀ ਹੋਰ ਹੋਊਗੀ। ਪਹਿਲਾਂ ਤਾਂ ਬਿਜਲੀ ਆਉਂਦੀ ਹੋਈ ਨਹੀਂ ਘਰਾਂ ਦੀ, ਤਾਂ ਘਰਾਂ ਦੀ ਤਾਂ ਬਿਜਲੀ ਦੇ ਬਿੱਲ ਆਉਂਦੇ ਹੀ ਨਹੀਂ। ਖੇਤਾਂ ਵਾਲੀ ਫ੍ਰੀ ਹੈ, ਇੰਡਸਟਰੀ ਨੂੰ ਬਿਜਲੀ ਦਾ ਪੈਸਾ ਹੈ, ਉਹ ਹੋਰ ਸਸਤਾ ਹੋ ਜਾਊਗਾ, ਇੰਡਸਟਰੀ ਹੋਰ ਆਊਗੀ, ਆਪਣੇ ਧੀਆਂ ਪੁੱਤਾਂ ਨੂੰ ਹੋਰ ਕੰਮ ਰੋਜ਼ਗਾਰ ਮਿਲੂਗਾ, ਕਿੰਨਾ ਕੁਝ ਚੱਲ ਪਊਗਾ ਇਹਦੇ ਨਾਲ। ਪੰਜਾਬ 'ਚ ਪੰਜ ਥਰਮਲ ਪਲਾਂਟ ਨੇ। ਪਹਿਲਾਂ ਦੋ ਸਰਕਾਰ ਦੇ ਸੀ, ਤਿੰਨ ਪ੍ਰਾਈਵੇਟ ਸੀ, ਹੁਣ ਤਿੰਨ ਸਰਕਾਰ ਦੇ ਹੋ ਗਏ, ਦੋ ਪ੍ਰਾਈਵੇਟ ਰਹਿ ਗਏ। ਉਹਨਾਂ ਨੂੰ ਵੀ ਕਹਿਤਾ, ਕਦੇ ਗੱਲ ਕਰਨੀ ਹੋਈ ਦੱਸਿਓ, ਅਸੀਂ ਹੈਗੇ ਆ। ਕਿਉਂਕਿ ਕੋਲੇ ਦੀ ਖਾਨ ਆਪਣੀ ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਈ ਮਾਰਚ ਦੇ ਵਿੱਚ, ਅਕਤੂਬਰ ਦੇ ਵਿੱਚ ਕੋਲੇ ਦੀ ਖਾਨ ਚਲਾ ਲਈ ਵੀਰੋ। ਇੰਨਾ ਜ਼ਿਆਦਾ ਕੋਲਾ ਕੁਆਲਿਟੀ ਦਾ, ਇੰਨਾ ਫਸਟ ਕਲਾਸ ਕੁਆਲਿਟੀ ਦਾ ਕੋਲਾ ਹੈ ਕਿ ਸਾਡੇ ਕੋਲੋਂ ਕੱਢਦਿਆਂ ਸਾਡੀਆਂ ਰੇਲ ਗੱਡੀਆਂ ਮੁੱਕ ਜਾਣਗੀਆਂ, ਕੋਲਾ ਨਹੀਂ ਮੁੱਕਣਾ। ਇਸੇ ਕਰਕੇ ਥਰਮਲ ਪਲਾਂਟ ਖਰੀਦਿਆ। ਪਹਿਲਾਂ ਕੋਲੇ ਦੀ ਖਾਨ ਬੰਦ ਕਰ ਰੱਖੀ ਸੀ। ਆ ਜਿਹੜੇ ਫਿਰਦੇ ਆ ਜਿਹੜੇ ਵਿਰੋਧੀ ਪਾਰਟੀਆਂ ਵਾਲੇ, ਕਿਉਂ ਬੰਦ ਕਰ ਰੱਖੀ ਸੀ? ਇਹਨੂੰ ਬੰਦ ਰੱਖੋ, ਕੋਲਾ ਪ੍ਰਾਈਵੇਟ ਵਾਲਿਆਂ ਤੋਂ ਖਰੀਦਾਂਗੇ, ਵਿੱਚ ਇੰਨੇ ਤੇਰੇ ਇੰਨੇ ਮੇਰੇ। ਆ ਫਿਰਦੇ ਨਹੀਂ ਆ, ਪਰਿਵਾਰ ਬਚਾਓ ਯਾਤਰਾ ਚੱਲ ਰਹੀ ਹੈ ਅਕਾਲੀ ਦਲ ਦੀ। ਕਿਉਂ ਹੱਸਣ ਵਾਲੀ ਕਿਹੜੀ ਗੱਲ ਹੈ ਚ? ਪਰਿਵਾਰ ਬਚਾਓ ਯਾਤਰਾ ਹੀ ਹੈ। ਚਾਰ ਦਿਨ ਪਹਿਲਾਂ ਸ਼ੁਰੂ ਹੋਈ। ਪਹਿਲੇ ਦਿਨ ਮਜੀਠੇ ਗਏ, ਮੇਰਾ ਸਾਲਾ ਬਚਾਓ। ਦੂਜੇ ਦਿਨ ਕੈਰੋਂ ਪਿੰਡ ਗਏ, ਸਾਡਾ ਪ੍ਰਾਹੁਣਾ ਬਚਾਓ। ਕੱਲ ਫਿਰੋਜ਼ਪੁਰ ਸੀ, ਮੈਨੂੰ ਬਚਾਓ। ਅੱਜ ਬਠਿੰਡੇ ਨੇ, ਮੇਰੀ ਘਰ ਵਾਲੀ ਬਚਾਓ। ਇਹ ਚ ਪੰਜਾਬ ਕਿੱਥੇ ਆ ਬਈ? ਪਰਿਵਾਰ ਬਚਾਓ ਹੈ, ਪੰਜਾਬ ਬਚਾਓ ਨਹੀਂ। ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ, ਆਹੀ ਗਲਤੀ ਹੋ ਗਈ ਇਹਨਾਂ ਤੋਂ। ਕਿਉਂ ਬਚਾਈਏ ਬਈ? ਬੜੀ ਮੁਸ਼ਕਲ ਨਾਲ ਤਾਂ ਤੁਹਾਡੇ ਤੋਂ ਬਚਾਇਆ ਪਹਿਲਾਂ।
ਕੀ ਗੱਲ, ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ? ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ। ਇਹ ਤਾਂ ਫਿਰਦੇ ਆ, ਧਰਮ ਨੂੰ ਵਰਤਦੇ ਫਿਰਦੇ ਆ, ਆਹ ਕਰਾ ਲਓ ਸ਼੍ਰੋਮਣੀ ਕਮੇਟੀ ਤੋਂ, ਆਹ ਕਰਾ ਲਓ ਭਗਵੰਤ ਮਾਨ ਦੇ ਵਿਰੁੱਧ, ਆਹ ਕਰਾ ਲਓ। ਲੋਕ ਮੰਨਦੇ ਹੀ ਨਹੀਂ, ਲੋਕ ਮੰਨਦੇ ਹੀ ਨਹੀਂ। ਅਸੀਂ ਇਹੋ ਜਿਹੇ ਹੈਗੇ ਆ, ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ, ਅਸੀਂ ਤਾਂ ਉੱਥੇ ਦੋ ਮਿੰਟ ਖੜ੍ਹ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ। ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ? ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ, ਇਸੇ ਕਰਕੇ ਪੰਗਾ ਕਿ ਭਗਵੰਤ ਮਾਨ ਨੂੰ ਰੋਕੋ, ਕਿਵੇਂ ਨਾ ਕਿਵੇਂ ਰੋਕੋ। ਕਿਵੇਂ ਰੋਕ ਲਓਗੇ? ਪਰਮਾਤਮਾ ਲੋਕ।